ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ Preet ਘੈਂਟ। ਉਮੀਦ ਆ ਜੀ ਮੇਰੀ ਵੀਡੀਓ ਦੇਖ ਰਹੇ ਮੇਰੇ ਭੈਣ ਭਰਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਡਰਾਈਵਰ ਭਰਾਵੋ, ਸੜਕਾਂ ਤੇ ਰਹਿੰਦੇ ਆਪਣੇ ਨਾਲ ਬਹੁਤ ਸਾਰੇ ਹਾਦਸੇ ਹੁੰਦੇ ਨੇ, ਬਹੁਤ ਸਾਰੀਆਂ ਘਟਨਾਵਾਂ ਹੁੰਦੀਆਂ ਨੇ ਤੇ ਉਹਨਾਂ ਚੋਂ ਕੁਝ ਘਟਨਾਵਾਂ ਇਹੋ ਜਿਹੀਆਂ ਹੁੰਦੀਆਂ ਜਿਨ੍ਹਾਂ ਨੂੰ ਨਾ ਤਾਂ ਭੁੱਲਿਆ ਜਾ ਸਕਦਾ ਤੇ ਨਾ ਹੀ ਭੁਲਾਇਆ ਜਾ ਸਕਦਾ। ਸੋ ਬਹੁਤ ਸਾਰੇ ਹਾਦਸੇ ਆ ਜੀ ਰੋਡਾਂ ਤੇ ਡਰਾਈਵਰਾਂ ਨਾਲ ਹੁੰਦੇ ਆ। ਡਰਾਈਵਰ ਵਿਚਾਰਾ ਕਿਤੇ ਵੀ ਸੁਰੱਖਿਅਤ ਨਹੀਂ ਹੈਗਾ। ਉਹਨੂੰ ਇੱਕ ਨਹੀਂ, ਉਹਨੂੰ ਦੋ ਦੋ ਨੌਕਰੀਆਂ ਕਰਨੀਆਂ ਪੈਂਦੀਆਂ ਨੇ। ਗੱਡੀ ਤਾਂ ਚਲਾਉਣੀ ਚਲੋ ਵੱਖ ਆ, ਹਨਾ, ਫਿਰ ਉਹਦਾ ਜਿਹੜਾ ਚੌਂਕੀਦਾਰ ਆ ਉਹ ਵੀ ਡਰਾਈਵਰ ਨੂੰ ਆ, ਉਹ ਆਪ ਹੀ ਕਰਨਾ ਪੈਂਦਾ। ਸੋ ਅੱਜ ਦੀ ਕਹਾਣੀ ਕੁਛ ਐਦਾਂ ਦੀ ਆ ਜੋ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ। ਅੱਜ ਦੀ ਕਹਾਣੀ ਹਿਤੇਸ਼ ਕੁਮਾਰ ਮਿਸ਼ਰਾ, ਬਰੇਲੀ ਦਾ ਰਹਿਣ ਵਾਲਾ ਇੱਕ ਡਰਾਈਵਰ। ਪਹਿਲਾਂ ਤੁਸੀਂ ਆਹ ਵੀਡੀਓ ਦੇਖ ਲਓ ਜੀ, ਉਸ ਤੋਂ ਬਾਅਦ ਇਹਦੇ ਬਾਰੇ ਆਪਾਂ ਕਰਦੇ ਹਾਂ ਗੱਲਬਾਤ।
कहाँ का रहने वाले हो सर आप?
बरेली।
ये कौन सा कंपनी का गाड़ी है?
आसपास रोड लाइन।
कितना टन माल लूट किया?
वो 18 टन।
आपके सामने लूट हुआ ना सर?
जी, मेरे सामने लोड हुआ, पूरा गाड़ी ओके एकदम।
रबर का बगैर कोई दूसरा माल लूट किया सर?
नहीं नहीं, कोई दूसरा माल नहीं, सिंगल एक ही रिपोर्ट है बस।
इसके कुछ मिलेगा तो इसके जिम्मेदार आप होंगे।
ਇਹ ਜੋ ਤੁਸੀਂ ਵੀਡੀਓ ਦੇਖੀ, ਇਹ ਹਿਤੇਸ਼ ਕੁਮਾਰ ਮਿਸ਼ਰਾ ਦੀ ਹੈ, ਜੋ ਕਿ ਬਰੇਲੀ ਦਾ ਰਹਿਣ ਵਾਲਾ। ਇਸ ਦਾ ਗੱਡੀ ਨੰਬਰ ਹੈ UP 25 ET 5553। Ashok Leyland ਦੀ ਗੱਡੀ ਆ ਜੀ, ਨਿਊ, ਬਿਲਕੁਲ ਟੌਪ ਮਾਡਲ। ਅਤੇ ਇਹ ਜੋ ਤੁਸੀਂ ਵੀਡੀਓ ਦੇਖੀ, ਇਹ ਵੀਡੀਓ KFC factory ਦੀ ਹੈ ਜੀ। KFC ਦੇ ਜੇ ਫੁੱਲ ਫਾਰਮ ਦੀ ਗੱਲ ਕਰਾਂ ਤਾਂ ਕਸ਼ਮੀਰ ਫਰੈਂਡ ਕੈਰੀਅਰ ਅਗਰਤਲਾ, ਅਗਰਤਲਾ ਦੇ ਵਿੱਚ ਇਹ ਫੈਕਟਰੀ ਹੈ। ਹਿਤੇਸ਼ ਕੁਮਾਰ ਰਬੜ ਲੋਡ ਕਰਦਾ ਹੈ ਇਸ KFC factory ਦੇ ਵਿੱਚੋਂ ਜਲੰਧਰ ਦੀ, ਜੋ ਕਿ 7 ਜੁਲਾਈ 2022 ਦੀ ਇਹ ਘਟਨਾ। 7 ਜੁਲਾਈ 2022 ਨੂੰ ਸ਼ਾਮ ਨੂੰ ਇਹ ਜੀ ਉੱਥੋਂ ਤੁਰਦਾ, ਜਿਵੇਂ ਕਿ ਤੁਸੀਂ ਫੈਕਟਰੀ ਦੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਜਿਹੜੀ ਉਹ ਵੀਡੀਓ ਆ ਉਹ ਸ਼ਾਮ ਨੂੰ ਬਣਾਈ ਗਈ ਆ। 7 ਤਰੀਕ ਦੀ, 7 ਜੁਲਾਈ 2022 ਨੂੰ ਸ਼ਾਮ ਨੂੰ ਇਹ ਉੱਥੋਂ ਰਵਾਨਾ ਹੁੰਦੀ ਹੈ। ਸੋ 2 ਦਿਨਾਂ ਦੇ ਵਿੱਚ ਇਹ 310-15 ਕਿਲੋਮੀਟਰ ਸਫ਼ਰ ਆ ਜਿਹੜਾ ਉਹ ਕੱਢਦਾ। ਅਗਲੇ ਦਿਨ ਗੱਡੀ ਮੰਘਾਲਿਆ 'ਚ ਐਂਟਰ ਹੋ ਜਾਂਦੀ ਆ ਜੀ। ਮੰਘਾਲਿਆ ਦੇ ਵਿੱਚ ਰੱਚਾ ਖੇੜਾ ਪੈਂਦਾ, ਰੱਚਾ ਖੇੜਾ ਆ ਕੇ ਇਹ ਗੱਡੀ ਆ ਜਿਹੜੀ ਉਹ ਖਰਾਬ ਹੋ ਜਾਂਦੀ ਆ। ਹਿਤੇਸ਼ ਕੁਮਾਰ ਜਿਹੜਾ ਹੁੰਦਾ ਉਹ ਆਪਣੇ ਓਨਰ, ਜਿਸ ਦਾ ਕਿ ਨਾਮ ਜ਼ਕੀਰ ਰਾਜਾ ਹੈ, ਉਹ ਜ਼ਕੀਰ ਰਾਜਾ ਨੂੰ ਫੋਨ ਕਰਦਾ ਹੈ ਕਿ ਆਪਣੀ ਗੱਡੀ ਹੈ ਜੀ ਜਿਹੜੀ ਉਹ ਖਰਾਬ ਹੋ ਚੁੱਕੀ ਆ, ਤੁਸੀਂ ਕੋਈ ਕੰਟੈਕਟ ਪਤਾ ਕਰੋ ਨੇੜੇ ਏਜੰਸੀ ਦਾ। ਸੋ ਉਹਦਾ ਮਾਲਕ ਆ ਜਿਹੜਾ ਉਹ ਕੰਟੈਕਟ ਕਰਦਾ ਜੀ ਉੱਥੋਂ ਦੇ ਨੇੜੇ ਹੀ ਇੱਕ ਏਜੰਸੀ ਨਾਲ। ਏਜੰਸੀ ਵਾਲਿਆਂ ਵੱਲੋਂ ਉਹਨੂੰ ਜਵਾਬ ਮਿਲ ਜਾਂਦਾ ਕਿ ਫਿਲਹਾਲ ਹਲੇ ਸਾਡੇ ਕੋਲੇ 2-3 ਦਿਨ ਆ ਜਿਹੜਾ ਉਹ ਮਿਸਤਰੀ ਨਹੀਂ ਮਿਲਣਾ। ਗੱਡੀ 2-3 ਦਿਨ ਆ ਜਿਹੜੀ ਉੱਥੇ ਹੀ ਖੜੀ ਰਹਿੰਦੀ ਹੈ। ਨਾਲ ਨਾਲ ਤੁਸੀਂ ਫੋਟੋਆਂ ਦੇ ਵਿੱਚ ਦੇਖ ਸਕਦੇ ਹੋ ਪੂਰਾ ਜੰਗਲੀ ਇਲਾਕਾ। ਹਿਤੇਸ਼ ਕੁਮਾਰ ਤੇ ਉਹਦਾ ਕੰਡਕਟਰ ਆ ਜਿਹੜੇ ਉਹ ਗੱਡੀ ਕੋਲ ਹੀ ਹੁੰਦੇ ਨੇ। 13 ਤਰੀਕ ਨੂੰ ਇਹਨਾਂ ਨੂੰ ਇੱਕ ਮਿਸਤਰੀ ਮਿਲਦਾ ਲੋਕਲ, ਮਾਲਕ ਗੱਲ ਕਰਦਾ ਮਿਸਤਰੀ ਦੇ ਨਾਲ। 13 ਤਰੀਕ ਨੂੰ ਮਿਸਤਰੀ ਆ ਗੱਡੀ ਕੋਲੇ ਆਉਂਦਾ, ਆ ਕੇ ਉਹ ਗੱਡੀ ਦੇ ਹਾਲਾਤ ਦੇਖਦਾ। ਹਾਲਾਤ ਨਾਲ ਨਾਲ ਤੁਸੀਂ ਫੋਟੋਆਂ ਦੇ ਵਿੱਚ ਦੇਖ ਸਕਦੇ ਹੋ। ਗੱਡੀ ਦੀਆਂ ਜਾਲੀਆਂ ਪੱਟੀਆਂ ਹੁੰਦੀਆਂ ਨੇ, ਸ਼ੀਸ਼ੇ ਟੁੱਟੇ ਹੁੰਦੇ ਨੇ ਤੇ ਉਹ ਜਿਹੜਾ ਮਿਸਤਰੀ ਹੁੰਦਾ ਉਹ ਮਾਲਕ ਨੂੰ ਫੋਨ ਕਰਦਾ ਜੀ, ਐਂ ਕਰਕੇ ਗੱਡੀ ਦਾ ਬਹੁਤ ਬੁਰਾ ਹਾਲ ਹੈ, ਡਰਾਈਵਰ ਆ ਜਿਹੜਾ ਉਹ ਗੱਡੀ ਕੋਲੇ ਹੈ ਨਹੀਂ।
ਹੁਣ ਮਾਲਕ ਨੂੰ ਚਿੰਤਾ ਹੋ ਜਾਂਦੀ ਹੈ ਵੀ ਕੀ ਹੋਇਆ ਹਾਦਸਾ, ਤੇ ਉਹ 13 ਤਰੀਕ ਨੂੰ ਹੀ ਉੱਥੋਂ ਚੱਲ ਪੈਂਦਾ। ਸੋ 15 ਤਰੀਕ ਨੂੰ ਉਹ ਗੱਡੀ ਕੋਲੇ ਪਹੁੰਚ ਜਾਂਦੇ ਨੇ। ਪੁਲਿਸ ਨੂੰ ਸਾਰੀ ਘਟਨਾ ਦਾ ਪਹਿਲਾਂ ਹੀ ਪਤਾ ਹੁੰਦਾ ਤੇ ਉੱਥੇ ਜਿਵੇਂ ਪਹਿਲਾਂ ਮੈਂ ਤੁਹਾਨੂੰ ਦੱਸ ਕੇ ਹਟਿਆ ਕਿ ਜੰਗਲ ਦਾ ਇਲਾਕਾ ਹੁੰਦਾ ਜਿੱਥੇ ਗੱਡੀ ਖੜੀ ਹੁੰਦੀ ਆ। ਸੋ ਇੱਧਰ ਉੱਧਰ ਸਰਚ ਕਰਨ ਤੇ ਇਹਨਾਂ ਨੂੰ ਇੱਕ ਬਾਡੀ ਮਿਲਦੀ ਆ, ਹਿਤੇਸ਼ ਕੁਮਾਰ ਦੀ ਜਿਹੜੀ ਬਾਡੀ ਹੁੰਦੀ ਆ, ਉਹ ਤਕਰੀਬਨ 6-7 ਫੁੱਟ ਥੱਲੇ, ਝਾੜੀਆਂ ਵਾਲਾ ਇਲਾਕਾ ਹੁੰਦਾ, ਜੰਗਲੀ ਇਲਾਕਾ ਹੁੰਦਾ, 6-7 ਫੁੱਟ ਥੱਲੇ, ਆਪਾਂ ਬਾਡੀ ਨਹੀਂ ਕਹਿ ਸਕਦੇ ਉਹਨੂੰ, ਪਿੰਜਰ ਕਹਿ ਸਕਦੇ ਹਾਂ। ਮੈਂ ਦਿਖਾ ਨਹੀਂ ਸਕਦਾ ਉਸ ਚੀਜ਼ ਨੂੰ। ਸੋ ਡਰਾਈਵਰ ਦਾ ਕੰਗਾਲ ਮਿਲਦਾ ਬੁਰੀ ਹਾਲਤ ਦੇ ਵਿੱਚ। ਪਰ ਜੇ ਗੱਡੀ ਦੀ ਗੱਲ ਕਰੀਏ ਤਾਂ ਗੱਡੀ ਦਾ ਇਕੱਲਾ ਜਾਲੀਆਂ ਤੇ ਸ਼ੀਸ਼ਿਆਂ ਦਾ ਨੁਕਸਾਨ ਸੀ, ਹੋਰ ਗੱਡੀ ਦਾ ਕੁਛ ਵੀ ਛੇੜਿਆ ਨਹੀਂ ਗਿਆ ਸੀ, ਨਾ ਕੋਈ ਲੂਟ ਪਾਟ ਦੇ ਇਰਾਦੇ ਨਾਲ। ਬਿਲਕੁਲ ਗੱਡੀ ਜਿਹੜੀ ਜਿਉਂ ਦੀ ਆ ਉਹ ਤਿਉਂ ਸੀਗੀ। ਪਰ ਉੱਥੇ ਉਹਨਾਂ ਨੂੰ ਉਹਦਾ ਕੰਡਕਟਰ ਵੀ ਨਹੀਂ ਲੱਭਦਾ। ਹੁਣ ਕੰਡਕਟਰ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਉਹਦੇ ਨਾਲ ਕੰਡਕਟਰ ਨਾਲ ਇਹਨਾਂ ਦਾ ਸੰਪਰਕ ਬਣਦਾ, ਉਹਦੇ ਨਾਲ ਗੱਲ ਕਰਦੇ ਨੇ, ਉਹਨੂੰ ਪੁੱਛਦੇ ਨੇ ਵੀ ਭਾਈ ਕੀ ਹੋਇਆ ਸੀ ਇੱਥੇ? ਉਹ ਕਹਿੰਦਾ ਮੈਨੂੰ ਨਹੀਂ ਪਤਾ ਕੀ ਹੋਇਆ ਸੀ। ਉਹ ਕਹਿੰਦੇ ਵੀ ਤੂੰ ਵਾਰਦਾਤ ਵਾਲੇ ਦਿਨ ਕਿੱਥੇ ਸੀ? ਵਾਰਦਾਤ ਵਾਲੇ ਦਿਨ ਤੂੰ ਕਿੱਥੇ ਸੀ? ਉਹ ਕਹਿੰਦਾ ਮੈਂ ਤਾਂ ਉੱਥੋਂ ਪਹਿਲਾਂ ਹੀ ਚਲਾ ਗਿਆ ਸੀ। ਜਿੱਦੇ ਗੱਡੀ ਖਰਾਬ ਹੋਈ ਆ, ਉੱਥੇ ਲੋਕਲ ਲੋਕਾਂ ਨਾਲ ਇਹਦਾ ਕੁਛ ਝਗੜਾ ਹੋ ਗਿਆ ਸੀ, ਕਿਸੇ ਕੁੜੀ ਕਾੜੀ ਨੂੰ ਲੈ ਕੇ, ਕੋਈ ਕੁੜੀ ਛੇੜਨ ਦਾ ਮਸਲਾ ਸੀ। ਸੋ ਉਸ ਨੂੰ ਲੈ ਕੇ ਲੋਕਲ ਬੰਦਿਆਂ ਨਾਲ ਲੜਾਈ ਹੋਈ ਸੀ। ਮੈਨੂੰ ਡਰ ਸੀ ਵੀ ਉਹ ਕੁਝ ਕਰਨਗੇ, ਇਸ ਕਰਕੇ ਮੈਂ ਆ ਜਿਹੜਾ ਬਾਈ ਉੱਥੋਂ ਆ ਉਹ ਮੈਂ ਪਹਿਲਾਂ ਹੀ ਫਰਾਰ ਹੋ ਗਿਆ ਸੀ। ਸੋ ਪੁਲਿਸ ਉਸ ਚੀਜ਼ ਦੀ ਛਾਣਬੀਣ ਕਰਦੀ ਪਈ ਆ ਹਲੇ ਕਿ ਕੀ ਗੱਲਬਾਤ ਹੋਈ ਸੀ ਜਾਂ ਕਿਵੇਂ ਹੋਇਆ ਸੀ, ਹਨਾ। ਸੋ ਜੇ ਤਾਂ ਹੁਣ ਹਿਤੇਸ਼ ਕੁਮਾਰ ਦਾ ਹਾਲਾਤ ਦੇਖਿਆ ਜਾਵੇ ਤੇ ਕੁਝ ਗੱਲਾਂ ਹੋਰ ਵੀ ਸੁਣਨ ਨੂੰ ਆਈਆਂ ਨੇ। ਉੱਥੋਂ ਇਹ ਵੀ ਪਤਾ ਲੱਗਿਆ ਕਿ ਉੱਥੇ ਆਮ ਹੀ ਗਰੋਹ ਇਦਾਂ ਦੇ ਘੁੰਮਦੇ ਰਹਿੰਦੇ ਨੇ ਜਿਹੜੇ ਕਿ ਬੰਦਿਆਂ ਦੇ ਪਾਰਟ ਕੱਢ ਕੇ ਵੇਚ ਦਿੰਦੇ ਨੇ, ਜਾਣੀ ਅੱਗੇ ਸਪਲਾਈ ਕਰਦੇ ਨੇ। ਸੋ ਇਹ ਉਹ ਗਰੋਹ ਦਾ ਕੰਮ ਵੀ ਲੱਗਦਾ। ਹੁਣ ਤੁਹਾਨੂੰ ਕੀ ਲੱਗਦਾ, ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਜਾਂ ਤਾਂ ਫਿਰ ਇਹ ਹੋ ਸਕਦਾ ਕਿ ਜਿਨ੍ਹਾਂ ਬੰਦਿਆਂ ਨਾਲ ਲੜਾਈ ਹੋਈ ਸੀ, ਉਹ 8-10 ਬੰਦੇ ਆਏ, ਉਹਨਾਂ ਨੇ ਜਾਲੀਆਂ ਸ਼ੀਸ਼ੇ ਭੰਨੇ ਤੇ ਕੱਢਿਆ, ਉਹਦੀ ਹੀ ਬੈਟਰੀ ਖੋਲ੍ਹ ਕੇ, ਇਕੱਲੀ ਬੈਟਰੀ ਖੋਲ੍ਹੀ ਹੋਈ ਸੀ, ਉਹਦੀ ਹੀ ਬੈਟਰੀ ਖੋਲ੍ਹ ਕੇ ਉੱਤੇ ਤੇਜ਼ਾਬ ਪਾ ਕੇ ਉਹਨੂੰ ਗਲਾ ਦਿੱਤਾ ਗਿਆ, ਉਹਨੂੰ ਖਤਮ ਕਰ ਦਿੱਤਾ ਗਿਆ, ਕਿਉਂਕਿ ਉਹਦਾ ਇਕੱਲਾ ਪਿੰਜਰ ਹੀ ਮਿਲਿਆ ਸੀ, ਬਸ ਇੱਕ ਥੋੜ੍ਹੀ ਜਿਹੀ ਉਹਦੀ ਕੱਪੜਿਆਂ ਤੋਂ ਸਿਆਣ ਆਉਂਦੀ ਸੀ ਮਾੜੀ ਮੋਟੀ। ਪੁਲਿਸ ਉਸ ਚੀਜ਼ ਦੀ ਛਾਣਬੀਣ ਕਰਦੀ ਆ ਤੇ ਪਰ ਫਿਲਹਾਲ ਕੇਸ ਸੋਲਵ ਨਹੀਂ ਹੋਇਆ। ਅਗਰ ਪੁਲਿਸ ਸਖਤੀ ਨਾਲ ਛਾਣਬੀਣ ਕਰਦੀ ਆ ਤਾਂ ਹੋ ਸਕਦਾ ਉਹਦੇ ਕਾਤਲਾਂ ਤੱਕ ਪਹੁੰਚ ਜਾਵੇ। ਸੋ ਧੰਨਵਾਦ ਜੀ ਵੀਡੀਓ ਦੇਖਣ ਲਈ। ਪੇਜ ਨੂੰ ਜ਼ਰੂਰ ਫੋਲੋ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।